ਭਾਨੇ ਦੇ ਕਿਰਦਾਰ ਤੋਂ ਆਪਾਂ ਚੰਗੀ ਤਰ੍ਹਾਂ ਜਾਣੂ ਆ ਕਿ ਉਹ ਇੱਕ ਸਿਰਫ ਹੋਸ਼ੇਪਣ ਦਾ ਸ਼ਿਕਾਰ ਹੈ ਭਾਨਾ। ਜਿਹੜੇ ਉਹਨੇ ਏਜੰਟਾਂ ਤੋਂ ਪੈਸੇ ਵਾਪਸ ਕਰਵਾਏ ਨੇ, ਉਹ ਕਿੰਨੇ ਕੁ ਲੋਕਾਂ ਦੇ ਕਰਵਾ ਦਿੱਤੇ ਹੋਣਗੇ? ਸ਼ਾਇਦ 20-50 ਲੋਕ ਹੋਣਗੇ। ਇਹ ਕੋਈ ਪੰਜਾਬ ਦਾ ਬਹੁਤਾ ਵੱਡਾ ਮੁੱਦਾ ਨਹੀਂ ਸੀ, ਕਿਉਂਕਿ ਜੇ ਅੱਜ ਵੀ ਕਿਸੇ ਨੂੰ ਸੰਨ 2024 ਦੇ ਵਿੱਚ ਜਾਂ 2023 ਦੇ ਵਿੱਚ ਇਹ ਨਹੀਂ ਪਤਾ ਕਿ ਕਿਹੜੇ ਏਜੰਟ ਨੂੰ ਪੈਸੇ ਦੇਣੇ ਆ ਤੇ ਕਿਹੜੇ ਏਜੰਟ ਨੂੰ ਪੈਸੇ ਨਹੀਂ ਦੇਣੇ, ਕਿਵੇਂ ਉਹਨੂੰ ਪੈਸੇ ਦੇਣੇ ਆ, ਕਿਵੇਂ ਨਹੀਂ ਦੇਣੇ, ਤਾਂ ਫਿਰ ਇਸ ਤੋਂ ਵੱਡੇ ਬੇਵਕੂਫ ਮੈਂ ਅੱਜ ਤੱਕ ਨਹੀਂ ਕਹੂੰਗਾ ਕਿਸੇ ਨੇ ਦੇਖੇ ਹੋਣ। ਇਹਨਾਂ ਮੁਲਕਾਂ ਦੇ ਵਿੱਚ ਲੋਕ ਉਦੋਂ ਵੀ ਆਏ ਨੇ ਜਦੋਂ ਕਿਸੇ ਨੂੰ ਆਈਲੈਟਸ ਬਾਰੇ ਪਤਾ ਵੀ ਨਹੀਂ ਸੀ, ਪਰ ਉਦੋਂ ਵੀ ਸਹੀ ਤਰੀਕੇ ਦੇ ਨਾਲ ਆਏ ਨੇ। ਲੋਕ ਆਪਦੇ ਜਿਹੜਾ ਹੈਗਾ ਗਾ ਲਾਲਚ ਦੇ ਮਾਰੇ ਉਹ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਆ, ਬਾਅਦ ਵਿੱਚ ਫਿਰ ਉਹ ਪਛਤਾਉਂਦੇ ਆ ਤੇ ਆਪਦੀ ਜਿਹੜੀ ਕਮੀ ਹੁੰਦੀ ਆ ਉਹ ਨਹੀਂ ਦੱਸਦੇ। ਜਿਵੇਂ ਤੁਸੀਂ ਇੱਕ ਆਡੀਓ ਵਿੱਚ ਸੁਣਿਆ ਸੀਗਾ, ਜਿਹੜਾ ਭਾਨਾ ਹੈ ਉਹ ਕਿਸੇ ਏਜੰਟ ਦੇ ਗਲ ਪਿਆ ਹੋਇਆ ਸੀ ਤੇ ਏਜੰਟ ਨੇ ਮੂਹਰੋਂ ਗੱਲ ਦੱਸੀ ਕਿ ਗੱਲ ਇੱਦਾਂ ਨਹੀਂ ਇੱਦਾਂ, ਵੀ ਕੈਨੇਡਾ ਵਿੱਚ ਮੁੰਡਾ ਭੇਜਿਆ ਤੇ ਉਹ ਵਾਪਸ ਆ ਗਿਆ ਤੇ ਉਹਦੇ ਅਸੀਂ ਨੂੰ ਪੈਸੇ ਜਿਹੜੇ ਵਾਪਸ ਕਿਵੇਂ ਕਰ ਦਈਏ। ਤਾਂ ਸਾਨੂੰ ਇਹ ਜਿਹੜੀ ਸਾਰੀ ਦੀ ਸਾਰੀ ਸਕੀਮ ਸੀ, ਸਾਨੂੰ ਇਹ ਇੱਕ ਚਾਲ ਲੱਗੀ। ਪਰ ਹੁਣ ਜਿਹੜਾ ਭਾਨੇ ਦੇ ਜਿਹੜੀਆਂ ਭੈਣਾਂ ਦੇ ਉੱਤੇ ਪਰਚਾ ਪਾ ਕੇ ਸਰਕਾਰ ਨੇ ਇਹ ਬਹੁਤ ਮਾੜੀ ਗੱਲ ਕੀਤੀ, ਅਸੀਂ ਇਸ ਦੇ ਖਿਲਾਫ ਹਾਂ। ਹਾਲਾਂਕਿ ਅਸੀਂ ਭਾਨੇ ਸਿੱਧੂ ਜਾਂ ਲੱਖੇ ਦੇ ਹੱਕ ਦੇ ਵਿੱਚ ਨਹੀਂ, ਪਰ ਜਿਹੜੀ ਸਰਕਾਰ ਨੇ ਇਹ ਗੱਲ ਕੀਤੀ ਹੈ ਇਹਦੇ ਅਸੀਂ ਬਿਲਕੁਲ ਖਿਲਾਫ ਹਾਂ। ਇੱਦਾਂ ਨਹੀਂ ਹੋਣਾ ਚਾਹੀਦਾ, ਧੀਆਂ ਭੈਣਾਂ ਨੂੰ ਪਾਸੇ ਰੱਖਣਾ ਚਾਹੀਦਾ ਪਰਚਿਆਂ ਦੇ ਉੱਤੋਂ ਦੀ। ਖੈਰ ਅਸੀਂ ਭਾਨੇ ਦੀ ਜਦੋਂ ਗੱਲ ਕਰਦੇ ਸੀ ਵੀ ਕਿ ਹੋਸ਼ੇਪਣ ਦਾ ਸ਼ਿਕਾਰ ਆ, ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਵੇਂ ਲਾਈਵ ਹੋ ਹੋ ਕੇ ਜਿਹੜਾ ਭਾਨਾ ਉਹ ਵਾਰੀ-ਵਾਰੀ ਵੰਗਾਰ ਰਿਹਾ ਸੀਗਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਕਿ ਤੂੰ ਕੀ ਚੀਜ਼ ਆ, ਤੂੰ ਕਰ ਲਾ ਜੋ ਕਰਨਾ। ਉਹ ਸਾਰੀਆਂ ਗੱਲਾਂ ਅਸੀਂ ਸਾਰੇ ਜਾਣਦੇ ਹਾਂ ਕਿ ਲਾਈਵ ਹੋ ਕੇ ਕੀ ਕੀ ਜਬਲੀਆਂ ਮਾਰਦਾ ਰਿਹਾ। ਪਰ ਜਿਹੜੀਆਂ ਧੀਆਂ ਭੈਣਾਂ ਉਹ ਸਭ ਦੀਆਂ ਅਸੀਂ ਕਹਿੰਦੇ ਸਾਂਝੀਆਂ ਹੁੰਦੀਆਂ, ਉਹਨਾਂ 'ਤੇ ਪਰਚੇ ਆ ਜਿਹੜੇ, ਇਹ ਬਹੁਤ ਵੱਡੀ ਮੂਰਖਤਾ ਸਰਕਾਰ ਦੀ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਹੀ ਜਦੋਂ ਦੋਸਤੋ ਅਸੀਂ ਫੇਰ ਇੱਕ ਮਾੜੀ ਜਿਹੀ ਝਾਤ ਮਾਰਦੇ ਹਾਂ ਵੀ ਇੱਦਾਂ ਕਿਉਂ ਚੱਲ ਕਿਉਂ ਰਿਹਾ ਵੀ ਇਹ ਲੱਖੇ ਵਾਲਾ ਪੂਰਾ ਸੀਨ ਜਾਂ ਭਾਨੇ ਵਾਲਾ ਜਿਹੜਾ ਪੂਰਾ ਸੀਨ ਹੈ, ਇਹ ਹਾਲਾਂਕਿ ਐਡੀ ਤਾਂ ਕੋਈ ਜੱਗੋਂ ਤੇਰਵੀਂ ਆ ਨਹੀਂ ਸੀ ਗਈ, ਫਿਰ ਇਹ ਕਿਉਂ ਹੋਇਆ? ਤਾਂ ਦੋਸਤੋ ਬੜੀ ਸਿੰਪਲ ਜਿਹੀ ਗੱਲ ਆ, ਵੋਟਾਂ ਨੇੜੇ ਆ ਗਈਆਂ ਤਾਂ ਧਿਆਨ ਹੈ ਜਿਹੜਾ ਉਹ ਕਿਸੇ ਨਾ ਕਿਸੇ ਪਾਸੇ ਭੜਕਾਉਣਾ ਹੁੰਦਾ। ਤਾਂ ਖੈਰ ਸਾਡਾ ਜਿਹੜਾ ਪੰਜਾਬ ਦਾ ਕੋਈ ਵੀ ਸੰਘਰਸ਼ੀਲ ਬੰਦਾ ਉਹਦੀ ਹਮਾਇਤ ਰਹਿੰਦੀ ਹੈ, ਉਹਨੂੰ ਅਸੀਂ ਸਲਾਹੁੰਦੇ ਹਾਂ, ਪਰ ਇਹਨਾਂ ਕਰੈਕਟਰਸ ਦੇ ਉੱਤੇ ਸਾਡਾ ਫਿਰ ਵੀ ਯਕੀਨ ਨਹੀਂ ਹੈ। ਤਾਂ ਅਸੀਂ ਇੰਨਾ ਜ਼ਰੂਰ ਕਹਿਣਾ ਚਾਹਾਂਗੇ ਕਿ ਪੰਜਾਬ ਦਾ ਹਰ ਸੰਘਰਸ਼ੀਲ ਬੰਦਾ ਉਸ ਨੂੰ ਇਸ ਵਕਤ ਇਸ ਵਾਰ ਜਿਹੜਾ ਠੰਡਾ ਮਤੇ ਦੇ ਨਾਲ ਸੋਚਣਾ ਤਾਂ ਚਾਹੀਦਾ, ਸਿਰ ਦੇ ਵਿੱਚ ਪਾਣੀ ਪਾ ਕੇ। ਤੇ ਦੂਸਰਾ, ਇੱਦਾਂ ਦੇ ਜਿਹੜੇ ਕਰੈਕਟਰਸ ਨੇ ਉਹਨਾਂ ਨੂੰ ਇੱਕ ਵਾਰ ਟਣਕਾ ਕੇ ਜ਼ਰੂਰ ਦੇਖ ਲਵੋ ਕਿ ਕੀ ਇਹ ਵਾਕਈ ਪੰਜਾਬ ਦੀ ਖਾਤਰ ਖੜਨ ਵਾਲੇ ਵੀ ਨੇ ਜਾਂ ਸਿਰਫ ਆਪਦੀ ਬੱਲੇ ਬੱਲੇ ਦੇ ਲਈ ਅੜਨ ਵਾਲੇ ਨੇ। ਆਪਦੀ ਬੱਲੇ ਬੱਲੇ ਦੇ ਲਈ ਤਾਂ ਲੋਕ ਬਹੁਤ ਕੁਝ ਕਰਦੇ ਨੇ, ਫਿਰ ਜੇ ਦੋ ਚਾਰ ਕੰਮ ਚੰਗੇ ਵੀ ਕਰ ਦਿੱਤੇ ਹੋਣ ਤਾਂ ਫਿਰ ਉਸ ਤੋਂ ਬਾਅਦ ਲੋਕਾਂ ਨੂੰ ਸੁਣਾਈ ਜਾਣ, ਜਿਵੇਂ ਇਹ ਦੀਪ ਨੂੰ ਕਹਿੰਦਾ ਸੀ ਕਿ ਮੈਂ ਜੀ ਐਡੀ ਲਗਜ਼ਰੀ ਲਾਈਫ ਛੱਡਤੀ ਜੀ, ਮੈਂ ਐਸ਼ੋ ਆਰਾਮ ਛੱਡਤਾ ਜੀ, ਤੇ ਹੁਣ ਭਾਈ ਫਿਰ ਹੁਣ ਤੁਸੀਂ ਕਿਉਂ ਗਿਣਾ ਰਹੇ ਹੋ ਕਿ ਅਸੀਂ ਤਾਂ ਐਂ ਕਰਦੇ ਸੀ ਜੀ, ਸਾਡੇ ਤੇ ਆਹ ਹੋ ਗਿਆ ਜੀ। ਹੁਣ ਵੀ ਤਾਂ ਉਸੇ ਥਾਂ 'ਤੇ ਅੜੋ ਨਾ ਤੁਸੀਂ। ਜਾਂ ਫਿਰ ਤੁਸੀਂ ਇੱਕ ਤੁਹਾਡੇ ਕੋਲ ਰਾਹ ਹੈਗਾ ਕਿ ਤੁਸੀਂ ਜਨਤਕ ਤੌਰ 'ਤੇ ਦੀਪ ਨਾਲ ਕੀਤੇ ਗਏ ਧੱਕੇ ਤੇ ਵਧੀਕੀਆਂ ਦੀ ਮਾਫੀ ਮੰਗ ਲਵੋ, ਸਿੱਖ ਸੰਗਤ ਕੋਲੋਂ ਮਾਫੀ ਮੰਗ ਲਵੋ ਤੇ ਉਹਨਾਂ ਅੱਗੇ ਜਿਹੜਾ ਤੁਸੀਂ ਆਪਣਾ ਰੱਖ ਸਕਦੇ ਹੋ ਕਿ ਤੁਹਾਡਾ ਸਾਥ ਦੇਣ। ਵੈਸੇ ਸਾਥ ਤਾਂ ਤੁਹਾਡਾ ਲੋਕ ਦੇ ਹੀ ਰਹੇ ਨੇ, ਪਰ ਅਸੀਂ ਫਿਰ ਕਹਿੰਦੇ ਹਾਂ ਇੱਕ ਵਾਰ ਤੋਂ ਕਿ ਇਹਨਾਂ ਕਰੈਕਟਰਸ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਪਰ ਸਰਕਾਰ ਦੀ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਧੀਆਂ ਭੈਣਾਂ ਨੂੰ ਵਿੱਚ ਵਾੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।